ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾਣਾਂਗੇ ਧਰਮ ਤੇ ਆਜ਼ਾਦੀ ਦੇ ਰੱਖਿਅਕ ਸ਼੍ਰੀ ਗੁਰੂ ਤੇਗ ਬਹਾਦਰ ਜੀ ਬਾਰੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਸਿੱਖ ਧਰਮ ਦੇ ਨੌਵੇਂ ਗੁਰੂ ਸਨ। ਉਹਨਾਂ ਨੇ ਸੱਚ, ਧਰਮ ਅਤੇ ਮਨੁੱਖੀ ਹੱਕਾਂ ਲਈ ਆਪਣੀ ਜਾਨ ਨਿਛਾਵਰ ਕਰ ਦਿੱਤੀ। ਉਹਨਾਂ ਦੀ ਕੁਰਬਾਨੀ ਨੇ ਲੋਕਾਂ ਨੂੰ ਆਪਣੀ ਧਾਰਮਿਕ ਆਜ਼ਾਦੀ ਚੁਣਨ ਦਾ ਹੱਕ ਦਿੱਤਾ, ਜੋ ਅੱਜ ਦੇ ਸਮੇਂ ਵਿੱਚ ਇਨਸਾਨੀ ਹੱਕਾਂ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਗੁਰੂ ਤੇਗ ਬਹਾਦਰ ਜੀ ਨੂੰ hind di chadar ਕਿਹਾ ਜਾਂਦਾ ਹੈ, ਕਿਉਂਕਿ ਉਹ ਸਿਰਫ ਸਿੱਖ ਧਰਮ ਦੇ ਨਹੀਂ, ਸਾਰੀ ਮਨੁੱਖਤਾ ਦੇ ਰੱਖਿਅਕ ਸਨ।
Guru Tegh Bahadur Hind di chadar, ਦੇਸ ਤੋਂ ਜਿੰਦੜੀ ਵਾਰ ਗਏ।
Guru Tegh Bahadur ਜੀ ਦਾ ਜਨਮ ਇੱਕ ਅਪ੍ਰੈਲ ਸੋਲਾਂ ਸੌ ਇੱਕੀ ਵਿੱਚ ਅੰਮ੍ਰਿਤਸਰ ਵਿੱਚ ਹੋਇਆ ਸੀ। ਉਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਉਹਨਾਂ ਦੇ ਭਰਾ ਸਨ ਗੁਰਦਿੱਤਾ ਜੀ, ਅੰਨੀ ਰਾਏ ਜੀ, ਅਟਲ ਰਾਏ ਜੀ, ਸੂਰਜਮਲ ਜੀ ਅਤੇ ਇੱਕ ਪਿਆਰੀ ਭੈਣ ਵੀਰੋ ਜੀ। ਗੁਰੂ ਜੀ ਦੇ ਬਚਪਨ ਦਾ ਸਮਾਂ ਗੁਰਮਤਿ ਸੇਵਾ ਅਤੇ ਨਿਮਰਤਾ ਦੇ ਮਾਹੌਲ ਵਿੱਚ ਬੀਤਿਆ।
ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੈ ਧਾਇ।
ਸ਼੍ਰੀ ਗੁਰੂ ਅਰਜਨ ਦੇਵ ਜੀ ਉਹਨਾਂ ਦੇ ਦਾਦਾ ਜੀ ਅਤੇ ਮਾਤਾ ਗੰਗਾ ਜੀ ਉਹਨਾਂ ਦੇ ਦਾਦੀ ਜੀ ਸਨ। ਬਚਪਨ ਤੋਂ ਹੀ ਉਹਨਾਂ ਨੂੰ ਨਾਮ, ਸੇਵਾ ਅਤੇ ਸ਼ਸਤਰ ਦੀ ਸਿੱਖਿਆ ਮਿਲਦੀ ਸੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਪਹਿਲਾ ਨਾਮ ਤਿਆਗਮਲ ਸੀ। ਜਦੋਂ ਉਹਨਾਂ ਨੇ ਚੌਦਾਂ ਸਾਲ ਦੀ ਉਮਰ ਵਿੱਚ ਮੁਗਲਾਂ ਦੇ ਖਿਲਾਫ ਕਰਤਾਰਪੁਰ ਦੀ ਲੜਾਈ ਵਿੱਚ ਆਪਣੀ ਵੀਰਤਾ ਦਿਖਾਈ, ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਨਾਮ ਦਿੱਤਾ ਤੇਗ ਬਹਾਦਰ, ਜਿਸ ਦਾ ਮਤਲਬ ਹੈ ਤਲਵਾਰ ਵਾਲਾ ਬਹਾਦਰ।
ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ।
ਉਹਨਾਂ ਦੇ ਅਧਿਆਪਕ ਭਾਈ ਗੁਰਦਾਸ ਜੀ ਅਤੇ ਬਾਬਾ ਬੁੱਢਾ ਜੀ ਸਨ। ਉਹਨਾਂ ਨੇ ਆਪਣੀ ਪਤਨੀ ਅਤੇ ਮਾਤਾ ਜੀ ਨਾਲ ਬਕਾਲਾ ਵਿਖੇ ਵਸੋਬਾਸ ਕੀਤਾ, ਜਿੱਥੇ ਉਹ ਸਾਲਾਂ ਤੱਕ ਸਿਮਰਨ, ਸੇਵਾ ਅਤੇ ਧਿਆਨ ਵਿੱਚ ਲੀਨ ਰਹੇ।
ਨਾਮ ਸਦਾ ਸੁਖਦਾਈ ਹਰ ਕੋ, ਨਾਮ ਸਦਾ ਸੁਖਦਾਈ।
ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੇ ਆਪਣੇ ਅੰਤ ਸਮੇਂ ਕਿਹਾ, ਬਾਬਾ ਬਕਾਲੇ, ਅਤੇ ਜੋਤੀ ਜੋਤ ਸਮਾ ਗਏ। ਇਹ ਸੁਣ ਕੇ ਕਈ ਲੋਕ ਝੂਠੇ ਦਾਅਵੇਦਾਰ ਬਣ ਗਏ। ਕਈ ਮਹੀਨਿਆਂ ਤੱਕ ਸਿੱਖਾਂ ਵਿੱਚ ਉਲਝਣ ਰਹੀ ਕਿ ਸੱਚੇ guru ਕੌਣ ਹਨ।
ਜਗਤ ਮੈਂ ਝੂਠੀ ਦੇਖੀ ਪ੍ਰੀਤ, ਜਗਤ ਮੈਂ ਝੂਠੀ ਦੇਖੀ ਪ੍ਰੀਤ।
ਇੱਕ ਦਿਨ ਇੱਕ ਵਪਾਰੀ ਭਾਈ ਮੱਖਣ ਸ਼ਾਹ ਲੁਬਾਣਾ ਆਇਆ। ਉਸਨੇ ਸਮੁੰਦਰ ਯਾਤਰਾ ਤੋਂ ਪਹਿਲਾਂ ਮੰਨਤ ਮੰਗੀ ਸੀ ਕਿ ਜੇ ਉਸ ਦਾ ਜਹਾਜ਼ ਬਚ ਗਿਆ ਤਾਂ ਗੁਰੂ ਜੀ ਨੂੰ ਪੰਜ ਸੌ ਸੋਨੇ ਦੇ ਸਿੱਕੇ ਚੜ੍ਹਾਵੇਗਾ। ਉਹ ਬਕਾਲੇ ਪਹੁੰਚ ਕੇ ਹਰ ਦਾਅਵੇਦਾਰ ਨੂੰ ਦੋ ਸਿੱਕੇ ਦੇ ਰਿਹਾ ਸੀ। ਸਭ ਨੇ ਖੁਸ਼ੀ ਨਾਲ ਲੈ ਲਏ। ਪਰ ਜਦੋਂ ਉਹ guru tegh bahadur ji ਕੋਲ ਗਿਆ, ਜੋ ਕਿਸੇ ਦਾਅਵੇ ਦੇ ਚਮਕ ਤੋਂ ਦੂਰ ਇਕੱਲੇ ਧਿਆਨ ਵਿੱਚ ਬੈਠੇ ਸਨ, ਤਾਂ ਗੁਰੂ ਜੀ ਨੇ ਹੌਲੇ ਨਾਲ ਕਿਹਾ, ਭਾਈ, ਤੂੰ ਤਾਂ ਪੰਜ ਸੌ ਸਿੱਕਿਆਂ ਦੀ ਮੰਨਤ ਮੰਗੀ ਸੀ। ਇਹ ਸੁਣ ਕੇ ਮੱਖਣ ਸ਼ਾਹ ਦੀਆਂ ਅੱਖਾਂ ਖੁੱਲ੍ਹ ਗਈਆਂ। ਉਹ ਖੁਸ਼ ਹੋ ਕੇ ਬੋਲਿਆ, ਗੁਰ ਲਾਧੋ ਰੇ, ਗੁਰ ਲਾਧੋ ਰੇ, ਅਤੇ ਇਸ ਤਰ੍ਹਾਂ ਸਿੱਖਾਂ ਨੂੰ ਆਪਣੇ ਨੌਵੇਂ guru guru tegh bahadur ji ਮਿਲ ਗਏ।
ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਗੁਰੂ ਲਾਧੋ ਰੇ।
Guru tegh bahadur ji ਨੇ ਸਿੱਖ ਧਰਮ ਦੇ ਉਪਦੇਸ਼ ਫੈਲਾਉਣ ਲਈ ਦੂਰ-ਦੂਰ ਤੱਕ ਯਾਤਰਾਵਾਂ ਕੀਤੀਆਂ। ਉਹ ਪੰਜਾਬ, ਹਰਿਆਣਾ, ਅਸਾਮ ਅਤੇ ਬਿਹਾਰ ਤੱਕ ਗਏ। ਉਹ ਹਰ ਥਾਂ ਲੋਕਾਂ ਨੂੰ ਸੱਚਾ ਜੀਵਨ, ਦਇਆ ਤੇ ਨਾਮ ਸਿਮਰਨ ਦੀ ਸਿੱਖਿਆ ਦਿੰਦੇ ਸਨ। ਉਹਨਾਂ ਦੀ ਸ਼ੁੱਧ ਆਤਮਾ ਅਤੇ ਪ੍ਰਭਾਵ ਕਾਰਨ ਬਹੁਤ ਸਾਰੇ ਲੋਕ ਉਹਨਾਂ ਦੇ ਸਿੱਖ ਬਣ ਗਏ। ਇਹੀ ਸਮੇਂ ਉਹਨਾਂ ਦੇ ਪੁੱਤਰ ਗੁਰੂ ਗੋਬਿੰਦ ਰਾਏ ਜੀ ਦਾ ਜਨਮ ਪਟਨਾ ਸਾਹਿਬ ਵਿਖੇ ਹੋਇਆ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ।
guru tegh bahadur ji ਨੇ ਮਾਤਾ ਨਾਨਕੀ ਜੀ ਦੇ ਨਾਮ ਤੇ ਚੱਕ ਨਾਨਕੀ ਕਸਬਾ ਬਣਾਇਆ, ਜੋ ਬਾਅਦ ਵਿੱਚ ਅਨੰਦਪੁਰ ਸਾਹਿਬ ਕਹਾਇਆ।
ਨਾਮ ਸਦਾ ਸੁਖਦਾਈ, ਹਰ ਕੋ ਨਾਮ ਸਦਾ ਸੁਖਦਾਈ।
guru tegh bahadur ji ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ। ਉਹਨਾਂ ਦੇ ਸ਼ਲੋਕਾਂ ਵਿੱਚ ਜੀਵਨ ਦੇ ਗਹਿਰੇ ਅਰਥ ਛੁਪੇ ਹਨ। ਉਹ ਸਾਨੂੰ ਸਿਖਾਉਂਦੇ ਹਨ ਕਿ ਦੁੱਖ ਤੇ ਸੁੱਖ ਦੋਵੇਂ ਰੱਬ ਦੀ ਰਜ਼ਾ ਹਨ ਅਤੇ ਮਨੁੱਖ ਨੂੰ ਹਮੇਸ਼ਾ ਨਾਮ ਸਿਮਰਨ ਕਰਨਾ ਚਾਹੀਦਾ ਹੈ।
ਵਾਹਿਗੁਰੂ ਵਾਹਿਗੁਰੂ Waheguru Waheguru.
Guru Tegh Bahadur ji ਦੀ ਪ੍ਰਸਿੱਧੀ ਮੁਗਲ ਸਲਤਨਤ ਨੂੰ ਚੁੱਭਣ ਲੱਗੀ। ਉਸ ਸਮੇਂ ਦੇਸ਼ ਵਿੱਚ ਮੁਗਲ ਬਾਦਸ਼ਾਹ ਔਰੰਗਜ਼ੇਬ ਰਾਜ ਕਰ ਰਿਹਾ ਸੀ। ਉਹ ਲੋਕਾਂ ਉੱਤੇ ਜ਼ਬਰ ਕਰਕੇ ਇਸਲਾਮ ਧਰਮ ਕਬੂਲ ਕਰਨ ਲਈ ਮਜਬੂਰ ਕਰਦਾ ਸੀ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਸਾਲ ਸੋਲਾਂ ਸੌ ਪਚੱਤਰ ਵਿੱਚ ਕਸ਼ਮੀਰੀ ਪੰਡਿਤ ਗੁਰੂ ਜੀ ਕੋਲ ਆਏ ਅਤੇ ਕਹਿਣ ਲੱਗੇ ਕਿ ਔਰੰਗਜ਼ੇਬ ਉਹਨਾਂ ਨੂੰ ਜ਼ਬਰਦਸਤੀ ਧਰਮ ਬਦਲਣ ਲਈ ਮਜਬੂਰ ਕਰ ਰਿਹਾ ਹੈ। ਸਾਡੇ ਧਰਮ ਦੀ ਰੱਖਿਆ ਸਿਰਫ ਤੁਸੀਂ ਕਰ ਸਕਦੇ ਹੋ। guru tegh bahadur ji ਗੰਭੀਰ ਵਿਚਾਰ ਕਰ ਰਹੇ ਸਨ। ਉਹਨਾਂ ਦੇ ਨੌਂ ਸਾਲ ਦੇ ਪੁੱਤਰ ਗੋਬਿੰਦ ਰਾਏ ਜੀ ਨੇ ਪੁੱਛਿਆ ਕਿ ਪਿਤਾ ਜੀ ਇੰਨਾ ਚਿੰਤਿਤ ਕਿਉਂ ਹਨ? ਗੁਰੂ ਸਾਹਿਬ ਜੀ ਨੇ ਦੱਸਿਆ ਕਿ ਇਸ ਸਥਿਤੀ ਦਾ ਹੱਲ ਕੱਢਣ ਲਈ ਇੱਕ ਵੱਡੇ ਬਲੀਦਾਨ ਦੀ ਲੋੜ ਹੈ। ਤਾਂ ਗੋਬਿੰਦ ਰਾਏ ਜੀ ਨੇ ਕਿਹਾ, ਤੁਹਾਡੇ ਤੋਂ ਵੱਧ ਸੱਚੇ ਅਤੇ ਉੱਚ ਆਦਰਸ਼ਾਂ ਵਾਲੇ ਹੋਰ ਕੌਣ ਹੋ ਸਕਦੇ ਹਨ? ਤੁਸੀਂ ਹੀ ਹਿੰਦੂ ਧਰਮ ਦੀ ਰੱਖਿਆ ਕਰ ਸਕਦੇ ਹੋ। ਗੁਰੂ ਜੀ ਨੇ ਕਿਹਾ, ਜਾਓ ਤੇ ਕਹੋ ਬਾਦਸ਼ਾਹ ਨੂੰ, ਜੇ ਸਾਡੇ ਗੁਰੂ ਇਸਲਾਮ ਧਰਮ ਕਬੂਲ ਕਰ ਲੈਣ ਤਾਂ ਸਾਰੇ ਪੰਡਿਤ ਵੀ ਇਸਲਾਮ ਧਰਮ ਅਪਣਾ ਲੈਣਗੇ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ, ਤਿਲਕ ਜੰਜੂ ਰਾਖਾ ਪ੍ਰਭ।
Guru tegh bahadur ji ਜਾਣਦੇ ਸਨ ਕਿ ਇਹ ਉਹਨਾਂ ਦੀ ਆਖਰੀ ਯਾਤਰਾ ਹੋਵੇਗੀ। ਉਹਨਾਂ ਨੇ ਆਪਣੇ ਪੁੱਤਰ ਗੁਰੂ ਗੋਬਿੰਦ ਰਾਏ ਜੀ ਨੂੰ ਗੁਰੂ ਘੋਸ਼ਿਤ ਕੀਤਾ, ਸੰਗਤ ਨਾਲ ਵਿਦਾ ਲਈ ਅਤੇ ਦਿੱਲੀ ਲਈ ਰਵਾਨਾ ਹੋਏ।
Guru Tegh Bahadur ji Delhi ਚੱਲੇ ਪਾਉਣ ਸ਼ਹੀਦੀ। guru tegh bahadur ji Delhi ਚੱਲੇ ਪਾਉਣ ਸ਼ਹੀਦੀ।
ਰਸਤੇ ਵਿੱਚ ਉਹਨਾਂ ਨੂੰ ਕੈਦ ਕਰ ਲਿਆ ਗਿਆ। ਭਾਈ ਮਤੀ ਦਾਸ, ਸਤੀ ਦਾਸ ਅਤੇ ਦਿਆਲ ਦਾਸ ਜੀ ਨੇ ਇਸਲਾਮ ਧਰਮ ਕਬੂਲ ਕਰਨ ਤੋਂ ਇਨਕਾਰ ਕਰ ਦਿੱਤਾ ਤਾਂ ਉਹਨਾਂ ਨੂੰ guru tegh bahadur ji ਸਾਹਮਣੇ ਸ਼ਹੀਦ ਕਰ ਦਿੱਤਾ ਗਿਆ। ਪਰ ਗੁਰੂ ਜੀ ਨੇ ਸੱਚ ਤੇ ਧਰਮ ਤੋਂ ਮੂੰਹ ਨਹੀਂ ਮੋੜਿਆ। ਅੰਤ ਵਿੱਚ guru tegh bahadur ji ਨੇ ਗਿਆਰਾਂ ਨਵੰਬਰ ਸੋਲਾਂ ਸੌ ਪਚੱਤਰ ਨੂੰ ਚਾਂਦਨੀ ਚੌਂਕ ਦਿੱਲੀ ਵਿੱਚ ਆਪਣਾ ਸੀਸ ਕੁਰਬਾਨ ਕਰ ਦਿੱਤਾ, ਪਰ ਧਰਮ ਨਹੀਂ ਛੱਡਿਆ। ਉਹ ਸਦੀਵੀ ਰੂਪ ਵਿੱਚ ਮਨੁੱਖਤਾ ਦੇ ਸੱਚੇ ਰੱਖਿਅਕ ਬਣ ਗਏ।
Guru Tegh Bahadur Hind di Chadar ਦੇਸ ਤੋਂ ਜਿੰਦੜੀ ਵਾਰ ਗਏ।
ਦੁਨੀਆ ਤੇ ਕਰ ਉਪਕਾਰ ਗਏ, ਦੇਸ਼ ਤੋਂ ਜਿੰਦੜੀ ਵਾਰ ਗਏ। ਦੁਨੀਆ ਤੇ ਕਰ ਉਪਕਾਰ ਗਏ, ਦੇਸ਼ ਤੋਂ ਜਿੰਦੜੀ।
ਉਹਨਾਂ ਦਾ ਪਵਿੱਤਰ ਸੀਸ ਭਾਈ ਜੈਤਾ ਜੀ ਨੇ ਅਨੰਦਪੁਰ ਸਾਹਿਬ ਪਹੁੰਚਾਇਆ ਅਤੇ ਭਾਈ ਲੱਖੀ ਸ਼ਾਹ ਵਣਜਾਰਾ ਜੀ ਨੇ ਆਪਣੇ ਘਰ ਨੂੰ ਅਗਨੀ ਦੇ ਹਵਾਲੇ ਕਰਕੇ ਉਹਨਾਂ ਦੇ ਪਵਿੱਤਰ ਸਰੀਰ ਦਾ ਅੰਤਿਮ ਸੰਸਕਾਰ ਕੀਤਾ।
ਤਿਲਕ ਜੰਜੂ ਰਾਖਾ ਪ੍ਰਭ ਤਾ ਕਾ ਤਿਲਕ ਜੰਜੂ ਰਾਖਾ ਪ੍ਰਭ ਤਾ ਕਾ।
Guru Tegh Bahadur ਜੀ ਨੂੰ hind di chadar ਕਿਹਾ ਜਾਂਦਾ ਹੈ ਕਿਉਂਕਿ ਉਹਨਾਂ ਨੇ ਧਰਮ ਦੀ ਰੱਖਿਆ ਲਈ ਆਪਣਾ ਜੀਵਨ ਬਲੀਦਾਨ ਕੀਤਾ। Guru Tegh Bahadur ਜੀ ਦੀ ਜ਼ਿੰਦਗੀ ਸਾਡੇ ਲਈ ਪ੍ਰੇਰਨਾ ਹੈ। ਉਹਨਾਂ ਦੀ ਕੁਰਬਾਨੀ ਸਾਨੂੰ ਸਹਿਣਸ਼ੀਲਤਾ, ਆਜ਼ਾਦੀ ਅਤੇ ਸੱਚਾਈ ਦਾ ਰਾਹ ਦਿਖਾਉਂਦੀ ਹੈ। ਆਓ ਅਸੀਂ ਵੀ ਸੱਚ, ਸਬਰ ਅਤੇ ਨਾਮ ਦਾ ਰਾਹ ਅਪਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧ ਆਵੇ ਧਾਏ।